ਕਚਰੀਆ ਕਾਲ ਟੂਨ ਚੈਨਲ ਤੇ ਆਪਜੀ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਬੀਐਸਓਡੀ ਪਿੰਡ ਭੁੱਲੇਵਾਲ ਵਿਖੇ ਇੱਕ ਵਿਅਕਤੀ ਨੂੰ ਤੇਜ਼ ਤਾਰ ਹਥਿਆਰ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ ਇਸੇ ਮਾਮਲੇ ਨੂੰ ਜ਼ਿਲ੍ਹਾ ਪੁਲਿਸ ਨੇ 24 ਘੰਟਿਆਂ ਵਿੱਚ ਸੁਲਝਾਉਂਦਿਆਂ ਮ੍ਰਿਤਕ ਵਿਅਕਤੀ ਦੀ ਪਤਨੀ ਤੇ ਉਸਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਲਖਵਿੰਦਰ ਸਿੰਘ ਪੁੱਤਰ ਲక్ష్ਮਨ ਸਿੰਘ ਵਾਸੀਪੂ ਆਪਣੇ ਪਿੰਡ ਫੁੱਲੇਵਾਲ ਤੋਂ ਰਾਤ ਨੂੰ ਡਿਊਟੀ ਤੇ ਜਾ ਰਿਹਾ ਸੀ ਤਾਂ ਪਿੰਡ ਸ਼ਮਸ਼ਾਨ ਘਾੜ ਨੇੜੇ ਦੋ ਅਣਪਛਾਤੇ ਨੌਜਵਾਨਾਂ ਨੇ ਕੀ ਹਕੇ ਸਿਰ ਵਿੱਚ 23 ਤਾਰਿਖ ਹਿਆਰਾਂ ਨਾਲ ਸੱਟਾਂ ਮਾਰੀਆਂ ਸਨ ਜਿਸ ਤੇ ਲਖਵਿੰਦਰ ਸਿੰਘ ਦੇ ਬਿਆਨਾਂ ਤੇ ਅਣਪਛਾਤੇ ਵਿਅਕਤੀਆਂ ਖਿਦ ਕੇਸ ਦਰਜ ਕੀਤਾ ਸੀ ਬਾਅਦ ਵਿੱਚ ਲਖਵਿੰਦਰ ਸਿੰਘ ਦੀ 14 ਜਨਵਰੀ ਨੂੰ ਮੌਤ ਹੋ ਗਈ ਜਿਸ ਤੇ ਜੁਰਮਵਾਦਾ ਕਰਦੇ ਅਮ੍ਰਿਤਕ ਵਿਅਕਤੀ ਦੀ ਪਤਨੀ ਤਮੰਨਾ ਤੋਂ ਸਖਤੀ ਨਾਲ ਪੁਸ਼ਕਿਸ਼ ਕੀਤੀ ਤਾਂ ਉਸਨੇ ਮੰਨਿਆ ਕਿ ਉਸਨੇ ਆਪਣੇ ਸਾਥੀ ਕੁਲਦੀਪ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਦਰਸ਼ਨਗਰ ਪਿੱਪਣਾਵਾਲਾ ਮੰਦਰ ਹਿਆਰਪੁਰ ਜਿਸ ਨਾਲ ਉਸਦੀ 1 ਸਾਲ ਪਹਿਲਾਂ ਇੰਸਟਾਗ੍ਰam ਤੇ ਦੋਸਤੀ ਹੋਈ ਸੀ ਤੇ ਉਹ ਵਿਆਹ ਕਰਾਉਣਾ ਚਾਹੁੰਦੇ ਸਨ ਜਿਸ ਕਰਕੇ ਦੋਵਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਕੁਲਦੀਪ ਕੁਮਾਰ ਤੇ ਪਹਿਲਾਂ ਵੀ ਤਿੰਨ ਮਾਮਲੇ ਦਰਜ ਹਨ ਪੇਸ਼ ਹੈ ਇੱਕ ਰਿਪੋਰਟ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਅੰਨੇ ਕਤਲ ਦੀ ਗੁੱਥੀ ਮੌਤ ਤੋਂ 24 ਘੰਟਿਆਂ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ। ਕਪੂਰਥਲਾ ਪੁਲਿਸ ਨੂੰ 12 ਦੀ ਰਾਤ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ 3 12 ਜਨਵਰੀ 2025 ਨੂੰ ਇੱਕ ਲਖਮਿੰਦਰ ਸਿੰਘ ਜਿਹੜੇ ਪੁੱਤਰ ਲਖਮਨ ਸਿੰਘ ਵਾਸੀ ਫੂਲੇਵਾਲੇ ਉਹ ਆਪਣਾ ਕੰਮ ਕਰਕੇ ਵਾਪਸ ਆਪਣੇ ਪਿੰਡ ਨੂੰ ਸਾਈਕਲ ਤੇ ਜਾ ਰਹੇ ਸੀਗੇ। ਤੇ ਰਾਹ ਦੇ ਵਿੱਚ ਕੁਝ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਏ ਹਨ ਤੇ ਉਹਨਾਂ ਨੇ ਤੇਜ਼ ਧਾਰ ਹਥਿਆਰ ਨਾਲ ਵਾਰ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਉਹ ਸੜਕ ਦੇ ਉੱਤੇ ਜਿਹੜੇ ਡਿੱਗ ਪਏ ਸੀ ਆ ਇਸ ਇਨਫੋਰਮੇਸ਼ਨ ਦੇ ਉੱਤੇ ਇਮੀਡੀਏਟਲੀ ਜਿਹੜੀ ਐਫ ਆਈ ਆਰ ਜਿਹੜੀ ਪਰਚਾ ਦਰਜ ਕਰ ਲਿਆ ਗਿਆ ਸੀ ਤੇ ਤਫ਼ਤੀਸ਼ ਦੀ ਸ਼ੁਰੂਆਤ ਕਰ ਲਈ ਗਈ ਸੀ ਆ ਇਸ ਅਰਸੇ ਦੌਰਾਨ ਜਿਹੜੇ ਲਖਮਿੰਦਰ ਸਿੰਘ ਜੀ ਸੀਗੇ ਜਿਹਨਾਂ ਨੂੰ ਸੱਟਾਂ ਲੱਗਿਆ ਸੀ ਉਹਨਾਂ ਦਾ ਅੰਮ੍ਰਿਤਸਰ ਉਹ ਗੁਨਾਹਗਰ ਨੱਤੇ ਹਸਪਤਾਲ ਦੇ ਵਿੱਚ ਤਾਂ ਜਿਹੜਾ ਇਲਾਜ ਚੱਲਦਾ ਰਿਹਾ ਤੇ ਅਨਫੋਰਚੂਨੇਟਲੀ ਉਹਨਾਂ ਦੀ 14 ਜਨਵਰੀ ਨੂੰ ਜਿਹੜੀ ਉਹਨਾਂ ਦੀ ਮੌਤ ਹੋ ਜਾਂਦੀ ਤੇ ਜਦੋਂ ਹੀ ਉਹਨਾਂ ਦੀ ਮੌਤ ਹੁੰਦੀ ਹੈ ਇਮੀਡੀਏਟਲੀ ਤਫਤੀਸ਼ ਦੌਰਾਨ ਜਿਹੜੇ ਕਤਲ ਦੀ ਜਿਹੜੀ ਧਾਰਾ ਤੇ ਹੋਰ ਸੰਗੀਨ ਧਾਰਾਵਾਂ ਤਹਿਤ ਜਿਹੜੀ ਤਫਤੀਸ਼ ਨੂੰ ਅੱਗੇ ਵਧਾਇਆ ਜਾਂਦਾ ਹੈ ਤਫਤੀਸ਼ ਦੌਰਾਨ ਹਿਊਮਨ ਤੇ ਜਿਹੜਾ ਟੈਕਨੀਕਲ ਇੰਟੈਲੀਜੈਂਸ ਤੇ ਇਨਪੁਟਸ ਸੇ ਥਰੂ ਜਿਹੜਾ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਸ਼ੱਕ ਪਿਆ ਉਹਨਾਂ ਦੀ ਜਿਹੜੀ ਵਾਈਫ ਹੈਗੀ ਹੈ ਤਮੰਨਾ ਉਦੇ ਉੱਤੇ ਪਿਆ ਤਮੰਨਾ ਨੂੰ ਸ਼ਾਮਿਲ ਤਫ਼ਸੀਲ ਕੀਤਾ ਗਿਆ ਤਾਂ ਉਦੀ ਜਿਹੜੀ ਧੁਆਈ ਨਾਲ ਜਿਹੜੀ ਪੁਛਕਿਸ਼ ਕੀਤੀ ਗਈ ਆ ਤਮੰਨਾ ਨੇ ਇਸ ਗੱਲ ਨੂੰ ਮੰਨਿਆ ਕਿ ਉਹ ਹੀ ਉਹਨੇ ਹੀ ਜਿਹੜੀ ਜਿਹੜੀ ਸਾਜ਼ਿਸ਼ ਦਾ ਜਿਹੜੀ ਇਹਦੇ ਕਤਲ ਕਰਨ ਦੀ ਜਿਹੜੀ ਰੰਜਿ ਸੀਗੀ ਆ ਬੈਕਗ੍ਰਾਉਂਡ ਇਹਨਾਂ ਇਹ ਦੱਸਿਆ ਹੈਗਾ ਕਿ ਤਮੰਨਾ ਦਾ ਇੱਕ ਇੱਕ ਉਹਦਾ ਫਰੈਂਡ ਹੈਗਾ ਕੁਲਦੀਪ ਕੁਮਾਰ ਪੁੱਤਰ ਹਰਮੀਸ਼ ਲਾਲ ਵਸੀ ਅਦਰਸ਼ ਨਗਰ ਪੇਪਲਾ ਵਾਲਾ ਹੁਸ਼ਿਆਰ ਉਹਦੇ ਨਾਲ ਇੰਸਟਾਗ੍ਰਾਮ ਤੇ ਉਹਦਾ ਕੰਟੈਕਟ ਹੋਇਆ ਸੀ ਤੇ ਪਿਛਲੇ 1 ਸਾਲ ਤੋਂ ਤਕਰੀਬਨ ਇਹ ਜਿਹੜੇ ਗੱਲਾਂ ਕਰ ਰਹੇ ਸੀਗੇ ਕੁਲਦੀਪ ਕੁਮਾਰ ਤਮੰਨਾ ਨਾਲ ਜਿਹੜਾ ਵਿਆਹ ਕਰਾਉਣਾ ਚਾਹੁੰਦਾ ਸੀ ਤਮੰਨਾ ਦਾ ਇਹ ਜਿਹੜਾ ਦੂਜਾ ਵਿਆਹ ਸੀਗਾ ਤੇ ਕੁਲਦੀਪ ਕੁਮਾਰ ਇਹਨਾਂ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੂੰ ਲੱਗਿਆ ਕਿ ਜਿਹੜਾ ਲਖਮਿੰਦਰ ਸਿੰਘ ਜੀ ਹੈਗੇ ਆ ਉਹਨਾਂ ਦੇ ਰਾਤ ਚ ਅਰਚਨ ਬੰਦੇ ਆ ਇਸ ਕਰਕੇ ਇਹਨਾਂ ਨੇ ਦੋਵਾਂ ਨੇ ਰਲ ਕੇ ਲਖਮਿੰਦਰ ਸਿੰਘ ਦਾ ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਰਚੀ ਸੀ ਬੜੀ ਹੀ ਮੁਸਤੈਰੀ ਨਾਲ ਕੰਮ ਕਰਦੇ ਹੋਏ ਕਪੂਰਥਲਾ ਪੁਲਿਸ ਵੱਲੋਂ ਇਨ ਦੋਵੇਂ ਦੋਸ਼ੀ ਜਿਹੜੇ ਹੈਗੇ ਆ ਤਮੰਨਾ ਅਤੇ ਕੁਲਦੀਪ ਕੁਮਾਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਤਮੰਨਾ ਨੂੰ ਜਿਹੜਾ ਕਪੂਰਥਲੇ ਤੋਂ ਅਤੇ ਕੁਲਦੀਪ ਕੁਮਾਰ ਨੂੰ ਸ਼ਾਲਪੁਰ ਤੋਂ ਅਰੈਸਟ ਕੀਤਾ ਗਿਆ ਹੈਗਾ ਆ ਜਿਹੜਾ ਕੁਲਦੀਪ ਕੁਮਾਰ ਦੇ ਨਾਲ ਇੱਕ ਅਣਪਛਾਤਾ ਜਿਹੜਾ ਜਿਹੜਾ ਨੌਜਵਾਨ ਨਾਲ ਸੀਗਾ ਕਤਲ ਦੇ ਵਕਤ ਸਮੇਂ ਆ ਉਹਦੀ ਵੀ ਜਿਹੜੀ شناخت ਕਰ ਲਈ ਗਈ ਹੈ ਤਾਂ ਉਹਨੂੰ ਫੜਨ ਦੇ ਪੂਰੇ ਯਤਨ ਕੀਤੇ ਜਾ ਰਹੇ ਹਨ ਉਹਨੂੰ ਵੀ ਜਿਹੜਾ ਛੇਤੀ ਫੜ ਲਿਆ ਜਾਊਗਾ ਕਿੰਨੇ ਜਾਨੀ ਇਹਨਾਂ ਦੀ ਅਹ ਉਹ ਅੱਲਾਹ ਵੀ ਕਿਸ਼ਤ ਤਮੰਨਾ ਦੀ 31 ਸਾਲ ਦੀ ਉਮਰ ਹੈਗੀ ਆ ਤੇ 31 32 ਸਾਲ ਦੀ 31 32 ਸਾਲ ਦੇ ਲਾਗੇ ਉਮਰ ਤੇ ਕੁਲਦੀਪ ਜਿਹੜਾ ਸਰ ਇਹ ਕੰਮ ਕਰੇ ਜਿਹੜਾ ਕੁਲਦੀਪ ਕੁਮਾਰ ਹੈਗਾ ਇਹ ਜਿਹੜਾ ਇੱਕ ਟਰੈਕਟਰ ਦੀ ਫੈਕਟਰੀ ਦੇ ਵਿੱਚ ਹਰਪੁਰ ਚ ਕੰਮ ਕਰਦਾ ਹੈਗਾ ਤੇ ਤਮੰਨਾ ਜਿਹੜੀ ਉਹ ਹੋਮ ਮੇਕਰ ਹੀ ਹੈਗੀ ਸਰ ਇਹ ਕਿੰਨੀ ਦੇਰ ਤੋਂ ਰਿਲੇਸ਼ਨ ਸੀ ਔਰ ਰਿਲੇਸ਼ਨ ਬਿਲਡ ਅਪ ਕਿਤੋਂ ਹੋਇਆ ਕਨੈਕਸ਼ਨ ਕੀ ਸੀ ਬਿਲਕੁਲ ਜਿਹੜਾ ਇਹਨਾਂ ਦਾ ਰਿਲੇਸ਼ਨ ਜਿਹੜਾ ਸਟਾਰਟ ਹੋਇਆ ਉਹ ਇੰਸਟਾਗ੍ਰam ਜਿਹੜਾ ਹੈਗੀ ਆ ਸੋਸ਼ਲ ਮੀਡੀਆ ਐਪਲੀਕੇਸ਼ਨ ਹੈ ਉਧਰ ਤੇ ਕੰਟੈਕਟਡ ਥਰੂ ਇਹਨਾਂ ਨੇ ਮੈਸੇਜਿੰਗ ਸਿਸਟਮ ਤੇ ਹੋਰ ਕਾਲਾਂ ਵਗੈਰਾ ਤੇ ਥਰੂ ਇਹਨਾਂ ਨੇ ਕੰਟੈਕਟ ਬਰਕਰਾਰ ਰੱਖਿਆ ਤੇ ਉੱਥੇ ਹੀ ਗੱਲਬਾਤ ਕਰਦੇ ਰਹੇ ਸੀ ਤੇ ਪਿੱਛੇ ਕਾਫੀ ਵਾਰ ਇਹ ਜਿਹੜੇ ਮਿਲਦੇ ਜੁਲਦੇ ਵੀ ਜਾਂਦੇ ਸੀ ਤੇ ਇਥੇ ਇਹਨਾਂ ਦਾ ਜਿਹੜਾ ਰਿਲੇਸ਼ਨ ਪ੍ਰੋਗਰੈਸ ਹੋਇਆ ਅ ਰੈਸਟ ਕਰਨ ਤੋਂ ਬਾਅਦ ਇਹਨਾਂ ਨੂੰ ਗੋਡ ਪੇਸ਼ ਕਰਨ ਤੋਂ ਬਾਅਦ ਜਿਹੜਾ 2 ਦਿਨ ਦਾ ਇਹਨਾਂ ਦਾ ਰਿਮਾਂਡ ਲੈ ਲਿਆ ਗਿਆ ਹੈਗਾ ਜਿਹੜਾ ਵੈਪਨ ਆਫ ਅਫੈਂਸ ਹੈਗਾ ਹੈ ਜਿਹੜਾ ਕਿ ਹੁਣ ਸਾਨੂੰ ਪਤਾ ਹੈ ਕਿ ਇੱਕ ਖੰਡਾ ਸੀਗਾ ਉਹਨੂੰ ਤੇ ਇੱਕ ਜਿਹੜਾ ਬਾਦਲਾਂ ਤੇ ਵਰਤਿਆ ਹੋਮ ਦਾ ਸਾਈਕਲ ਹੈ ਉਹ ਜਿਹੜਾ ਉਹਨੂੰ ਵੀ ਅਸੀਂ ਬਹੁਤ ਛੇਤੀ ਜਿਹੜਾ ਰਿਕਵਰ ਕਰ ਲਿਆ ਇੰਗਲਿਸ਼ਰਸ਼ਿਪ ਉਸ ਤੋਂ ਪਿੰਨ ਟਾਈਮ ਤੋਂ ਸੀ ਜਨਦੀ ਆਫਿਸ 'ਚ ਤਾਂ ਫਿਰ ਵੀ ਨਿਕਲ ਤੋ ਠੀਕ ਹੈ ਜੇ ਤੁਸੀਂ ਰੱਖੋ